ਖੜੇ ਆ ਪਿੰਡ ਵੱਡੇ ਸਭਰਾ ਦੀ ਗਰਾਊਂਡ ਦੇ ਵਿੱਚ ਜੀ, ਤੇ ਤੁਹਾਨੂੰ ਵੀਰ ਮਿੰਟੂ ਸਿੱਧੂ ਦੇ ਨਾਲ ਮਿਲਾਉਣ ਜਾ ਰਹੇ ਆ, ਜਿਹੜਾ ਵੀਰ ਤੁਸੀਂ ਆਮ ਵੇਖਿਆ ਹਰ ਇੱਕ ਪਿੰਡ ਦੇ ਵਿੱਚ ਜਦੋਂ ਕੰਮ ਦੇ ਵਿੱਚ ਪਹਿਲ ਕਰਦਾ, ਬਹੁਤ ਸੋਹਣਾ ਕੰਮ ਆ ਜੀ, ਜਿਹੜਾ ਧੀਆਂ ਦੀ ਲੋਹੜੀ ਬੜੇ ਵਧੀਆ ਤਰੀਕੇ ਦੇ ਨਾਲ ਵੀਰ ਮਨਾਉਂਦਾ ਜੀ। ਕਈਆਂ ਆਪਾਂ ਦੇਖਿਆ ਨਾ ਵੀ ਜਿਹੜਾ ਇਹ ਵੀਰ ਕੀ ਕੰਮ ਕਰਾ ਰਿਹਾ, ਤੁਹਾਨੂੰ ਆਪਣੇ ਮੂੰਹੋਂ ਦੱਸਣਗੇ, ਕਿਉਂਕਿ ਜਿਹੜਾ ਨੇਕ ਕੰਮ ਆ ਨਾ ਇਹ ਕਰਨਾ ਚਾਹੀਦਾ ਹੈ ਜੀ। ਤੇ ਸਾਰੀ ਗੱਲਬਾਤ ਆਪਾਂ ਨੂੰ ਮਿੰਟੂ ਸਿੱਧੂ ਸਾਹਿਬ ਜੀ ਸਭਰਾ ਵਾਲੇ ਦੱਸਣਗੇ ਵੀ ਜਿਹੜਾ ਗੇਮਾਂ ਵੀ ਕਰਾਈਆਂ ਜਾ ਰਹੀਆਂ, ਸਾਰੇ ਪ੍ਰੋਗਰਾਮ ਕਰਾਏ ਜਾ ਰਹੇ ਆ ਕਿਹੜੇ ਕਿਹੜੇ। ਆਜੋ ਤੁਹਾਡੀ ਮਿੰਟੂ ਸਿੱਧੂ ਦੇ ਨਾਲ ਗੱਲਬਾਤ ਕਰਾਉਣੇ ਆ ਜੀ। ਜਿਹੜਾ ਤੁਸੀਂ ਆਮ ਦੇਖਿਆ ਹੋਣਾ ਭਰਾ ਦੀ ਕੈਸਟਾਂ ਵੀ, ਗਾਣੇ ਵੀ ਬਾਈ ਨੇ ਬਹੁਤ ਸ਼ੌਂਕ ਦੇ ਨਾਲ ਗਾਉਂਦਾ ਵੀ ਆ ਤੇ ਲਿਖਦਾ ਵੀ ਆ ਜੀ। ਤੇ ਆਜੋ ਜਿਹੜਾ ਪ੍ਰੋਗਰਾਮ ਕਰਾਉਣ ਜਾ ਰਿਹਾ ਵੀ ਧੀਆਂ ਦੀ ਲੋਹੜੀ ਬੜੇ ਵਧੀਆ ਤਰੀਕੇ ਦੇ ਨਾਲ। ਹਾਂਜੀ ਸਿੱਧੂ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰੇ ਵੱਲ ਤੇ ਗੁਰਜੰਟ ਵੀਰ ਵੱਲੋਂ ਤੇ ਦਿਲਬਾਗ ਵੀਰ ਦਾ ਬਹੁਤ ਬਹੁਤ ਧੰਨਵਾਦ। ਇਹ ਬੜਾ ਮਿਹਨਤੀ ਵੀਰ ਆ, ਇਹ ਬਹੁਤ ਮਿਹਨਤ ਕਰਦਾ ਹੈ। ਸੋ ਜਿਹੜੀ ਇਹਨਾਂ ਨੇ ਗੱਲ ਕੀਤੀ ਵੀ ਆਪਾਂ ਗਰਾਊਂਡ 'ਚ ਕੀ ਕਰ ਰਹੇ ਹਾਂ ਅੱਜ, ਇੱਥੇ ਕੀ ਖਲੋਤੇ ਕਰ ਰਹੇ ਹਾਂ ਨਾ ਜੀ। ਸੋ ਅਸੀਂ ਇੱਕ ਇਵੈਂਟ ਸਟਾਰਟ ਕੀਤਾ ਸੀ ਅੱਜ ਤੋਂ ਅੱਠ ਨੌਂ ਸਾਲ ਪਹਿਲਾਂ ਜੀ, ਜਿਹਦਾ ਨਾਂ ਸੀ ਧੀਆਂ ਦੀ ਲੋਹੜੀ, ਤੇ ਉਹ ਆਪਾਂ ਹਰ ਸਾਲ ਜਨਵਰੀ ਦੇ ਵਿੱਚ ਮਨਾਉਣੇ ਆ। ਤੇ ਐਰਕੀ ਥੋੜ੍ਹੀ ਜਿਹੀ ਠੰਡ ਹੋਣ ਦਾ ਕਰਕੇ ਸਾਨੂੰ ਡਿਲੇ ਕਰਕੇ ਤੇ ਉਹ ਪਿੱਛੇ ਲੈ ਕੇ ਆਉਣਾ ਪਿਆ। ਤੇ ਐਰਕੀ ਜਿਹੜੀ ਅਸੀਂ ਡੇਟ ਅਨਾਉਂਸ ਕੀਤੀ ਹੋਈ ਹੈਗੀ ਆ ਤੀਹ ਤੇ ਇਕੱਤੀ ਜਨਵਰੀ। ਸੋ ਇਹਦੇ ਵਿੱਚ ਆਪਾਂ ਗੇਮਾਂ ਹੋਣਗੀਆਂ ਤੇ ਮੈਡੀਕਲ ਦੇ ਨਾਲ ਰਿਲੇਟਡ ਚੀਜ਼ਾਂ ਜਿਹੜੀਆਂ ਉਹ ਆਪਾਂ ਇੱਥੇ ਗਰਾਊਂਡ ਦੇ ਵਿੱਚ ਕਰਾਵਾਂਗੇ। ਸੋ ਸਾਰੇ ਨਗਰ, ਇਲਾਕਾ ਨਿਵਾਸੀ ਤੇ ਸਾਰਿਆਂ ਦੇ ਸਹਿਯੋਗ ਨਾਲ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਮੈਂ ਬੇਨਤੀ ਕਰੂੰ ਹਰ ਕਿਸੇ ਨੂੰ ਕਿ ਆਓ ਆਪਾਂ ਤੇ ਇਹ ਇਵੈਂਟ ਕਰਾਈਏ, ਕਿਉਂਕਿ ਜੇ ਤੁਸੀਂ ਬੱਚਿਆਂ ਨੂੰ ਕਿਸੇ ਨਸ਼ੇ ਤੋਂ ਬਚਾਉਣਾ ਜਾਂ ਕਿਸੇ ਦਲਦਲ ਤੋਂ ਬਚਾਉਣਾ ਹੈ ਤਾਂ ਸਭ ਤੋਂ ਵਧੀਆ ਆਈਡੀਆ ਹੈਗਾ ਵਾ ਵੀ ਗੇਮਾਂ ਨਾਲ ਜੋੜ ਦਿੱਤਾ ਜਾਵੇ।
ਵਾਹ ਜੀ,
ਹੋਰ ਹੱਲ ਮੈਨੂੰ ਨਹੀਂ ਦੀਂਹਦਾ ਤੇ ਇਹ ਹੱਲ ਮੈਨੂੰ ਲੱਗਾ ਤੇ ਉਹ ਅਸੀਂ ਜਿਹੜਾ ਉਹ ਮਨਾ ਰਹੇ ਹਾਂ ਸਾਰਿਆਂ ਦੇ ਸਹਿਯੋਗ ਨਾਲ। ਹਾਂਜੀ ਦਿਲਬਾਗ ਜੀ, ਤੁਸੀਂ ਪੁੱਛ ਸਕਦੇ ਕੁਛ।
ਬਿਲਕੁਲ ਜੀ। ਤੇ ਕਿਹੜੀ ਕਿਹੜੀ ਕਿੰਨੀ ਜਿਹੜੀ ਉਮਰ ਦੇ ਜਿਹੜੇ ਗੇਮਾਂ ਕਰਾਉਣਗੇ, ਜਿਵੇਂ ਕਿਹੜੀ ਕਿਹੜੀ ਗੇਮ ਕਰਾਈ ਜਾਊਗੀ, ਕਿ ਕਿੰਨੀ ਉਮਰ ਤੇ ਕਿੰਨਾ ਸਮਾਂ ਜਿਹੜਾ ਸਵੇਰ ਦਾ, ਜਿਵੇਂ ਆਪਾਂ ਕੋਈ ਸਮਾਂ ਹੁੰਦਾ ਜੀ ਕਿਸੇ ਕੰਮ ਦਾ?
ਇਹ ਜੀ ਦਸ ਸਾਲ ਤੋਂ ਲੈ ਕੇ ਜਿਹੜੇ ਉਹ ਵੀਹ ਸਾਲ ਦੇ ਬੱਚਿਆਂ ਤੱਕ ਅਸੀਂ ਇਵੈਂਟ ਕਰਾਵਾਂਗੇ। ਤੇ ਤਕਰੀਬਨ ਜੇ ਤੇ ਮੌਸਮ ਸਹੀ ਹੋਇਆ ਤੇ ਫਿਰ ਆਪਾਂ ਨੌ ਵਜੇ ਸਟਾਰਟ ਕਰਾਂਗੇ, ਜੇ ਮੌਸਮ ਥੋੜ੍ਹਾ ਜਿਹਾ ਖਰਾਬ ਦਿਆ ਤੇ ਫਿਰ ਥੋੜ੍ਹਾ ਬਹੁਤਾ ਲੇਟ ਵੀ ਹੋ ਸਕਦਾ।
ਬਿਲਕੁਲ
ਤੇ ਇਹ ਗੇਮਾਂ ਦੇ ਵਿੱਚ ਐਥਲੈਟਿਕ ਗੇਮ ਅਸੀਂ ਜ਼ਿਆਦਾ ਕਰਾਵਾਂਗੇ ਤੇ ਸਾਡਾ ਪਰਪਜ਼ ਰਹੂਗਾ ਵੀ ਧੀਆਂ ਨੂੰ ਹੀ ਓਪਰਚੁਨਿਟੀ ਦਿੱਤੀ ਜਾਵੇ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਤੇ ਕਿਹੜੇ ਕਿਹੜੇ ਇਲਾਕੇ 'ਚ ਦੂਰ ਨੇੜੇ, ਜਿਵੇਂ ਕਈ ਪਿੰਡ ਵੀ ਲੱਗਦੇ ਆ, ਜਿਵੇਂ ਆਪਣਾ ਇਹ ਪਿੰਡ ਹੋ ਗਿਆ ਜੀ ਜਿੱਥੇ ਅੰਗਰੇਜ਼ ਸਿੰਘ ਕੋਚ ਸਾਹਿਬ ਤੁਸੀਂ ਦੇਖਿਆ ਹੋਣਾ ਵੀ ਉੱਥੋਂ ਵੀ ਆ ਸਕਦੇ ਕਿ ਆਪਣੇ ਪਿੰਡ ਪਿੰਡ ਦੇ ਜੀ?
ਵੈਸੇ ਤੇ ਸਾਡਾ ਪਿੰਡ ਹੀ ਬਹੁਤ ਵੱਡਾ ਇੱਕ ਸਾਗਰ ਪਿੰਡ ਆ। ਆਪਾਂ ਦੇਖਿਆ ਪਿੱਛੇ ਜੇ ਵੀਡੀਓ ਵੀ ਆਈਆਂ ਸੀ, ਬੜੀ ਮਤਲਬ ਪਿੰਡ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਹੋਇਆ ਨਹੀਂ, ਕਿਉਂਕਿ ਗੁਰੂਆਂ ਪੀਰਾਂ ਦਾ ਪਿੰਡ ਆ ਪਿੰਡ ਸਭਰਾ। ਤੇ ਵੈਸੇ ਤੇ ਸਾਡਾ ਪਰਪਸ ਵੀ ਪਿੰਡ ਦੇ ਬੱਚੇ ਹੀ ਬਹੁਤ ਹੋ ਜਾਂਦੇ ਆ, ਲਾਸਟ ਟਾਈਮ ਵੀ ਹੋਇਆ, ਬਟ ਜੇ ਕੋਈ ਆ ਵੀ ਜਾਊਗਾ ਤੇ ਕੋਈ ਨਹੀਂ, ਉਹਨੂੰ ਵੀ ਆਪਾਂ ਨਿਰਾਸ਼ ਨਹੀਂ ਮੋੜਾਂਗੇ, ਆਪਾਂ ਉਹਨੂੰ ਵੀ ਗੇਮ ਜ਼ਰੂਰ ਓਪਰਚੁਨਿਟੀ ਦੇਵਾਂਗੇ।
ਵਾਹ ਜੀ ਵਾਹ। ਤੇ ਮੈਡੀਕਲ ਕੈਂਪ ਦੀ ਵੀ ਸੁਣਿਆ ਸੀ, ਮੈਡੀਕਲ ਕੈਂਪ ਵੀ ਕਿ ਕਿਹੜੇ ਤਰ੍ਹਾਂ ਦੇ, ਮਤਲਬ ਕਿ ਚੈਕਿੰਗ?
ਮੈਡੀਕਲ ਕੈਂਪ ਮੈਂ ਅੱਖਾਂ ਦਾ ਚੈੱਕਅਪ ਜਿਵੇਂ ਲਾ ਲਓ ਹਨਾ, ਤੇ ਹੋਰ ਜਿਵੇਂ ਕਾਫੀ ਚੀਜ਼ਾਂ ਦੇ ਟੈਸਟ ਹੋ ਗਏ, ਇਹੋ ਜਿਹੀਆਂ ਚੀਜ਼ਾਂ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਚੀਜ਼ਾਂ ਵੀ ਲਿਆਂਦੀਆਂ ਜਾਣ ਨਗਰ ਦੇ ਵਿੱਚ, ਕਿਉਂਕਿ ਵੇਖੋ ਇੱਕ ਜਗ੍ਹਾ ਬਣਾ ਕੇ ਦੇਣੀ, ਇੱਕ ਪਲੇਟਫਾਰਮ ਤਿਆਰ ਕਰਕੇ ਦੇਣਾ ਬੜਾ ਔਖਾ ਹੁੰਦਾ ਹੈ ਹਨਾ।
ਬਿਲਕੁਲ ਜੀ, ਬਿਲਕੁਲ
ਜੇ ਉਹ ਲੱਗੂ ਸਾਡੇ ਪਿੰਡ ਦੇ ਵਿੱਚ ਤੇ ਪਿੰਡ ਦੇ ਜਿਹੜੇ ਬਜ਼ੁਰਗ ਨੇ ਜਾਂ ਜਿਹੜਾ ਕੋਈ ਹੋਰ ਵੀ ਭੈਣ ਭਰਾ ਗਰੀਬ ਆ ਜਿਹੜਾ ਨਹੀਂ ਵਿਚਾਰਾ ਕਰ ਸਕਦਾ, ਉਹ ਇਹ ਕੈਂਪ ਦਾ ਜਿਹੜਾ ਉਹ ਚੁੱਕ ਸਕਦਾ, ਫਾਇਦਾ ਚੁੱਕ ਸਕਦਾ।
ਬਿਲਕੁਲ ਜੀ, ਬਿਲਕੁਲ ਜੀ। ਤੇ ਇਸ ਮੌਕੇ ਜਿਵੇਂ ਆਪਾਂ ਕਹਿੰਦੇ ਵੀ ਕੋਈ ਮੁੱਖ ਮਹਿਮਾਨ ਹੁੰਦੇ ਆ, ਜਿਵੇਂ ਕੋਈ ਆਪਣੇ ਪਿੰਡ ਲੈਵਲ ਤੇ ਹੀ ਰਹੂਗਾ ਜੀ?
ਨਹੀਂ, ਮੁੱਖ ਮਹਿਮਾਨ ਅਸੀਂ ਵੈਸੇ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਜਿਹੜੇ ਆਪਣੇ ਮੌਜੂਦਾ ਮੰਤਰੀ ਨੇ ਉਹ ਹੋਣਗੇ। ਵੈਸੇ ਤੇ ਸਾਡੇ ਲਈ ਸਾਰੇ ਮਹਿਮਾਨ, ਪਰ ਮੁੱਖ ਮਹਿਮਾਨ ਹੋਣਗੇ ਲਾਲਜੀਤ ਸਿੰਘ ਜੀ ਭੁੱਲਰ।
ਬਿਲਕੁਲ ਜੀ, ਬਿਲਕੁਲ
ਬਾਬਾ ਸੁੱਖਾ ਸਿੰਘ ਜੀ ਉਹਨਾਂ ਨੂੰ ਅਸੀਂ ਬੇਨਤੀ ਕਰ ਰਹੇ ਹਾਂ ਕਿ ਉਹ ਵੀ ਸਾਡੇ ਨਗਰ ਚ ਆਉਣ, ਤੇ ਹੋਰ ਵੀ ਸਾਡੀ ਕਾਫੀ ਸਮਾਜ ਸੇਵੀਆਂ ਨਾਲ ਵੀ ਗੱਲ ਹੋ ਰਹੀ ਹੈ ਕਿ ਵੱਧ ਤੋਂ ਵੱਧ ਤੁਸੀਂ ਇਸ ਈਵੈਂਟ ਦੇ ਵਿੱਚ ਆਓ, ਤੇ ਤਾਂ ਕਿ ਜਦੋਂ ਕੋਈ ਆਉਂਦਾ ਹੈ ਸੈਲੀਬ੍ਰਿਟੀ ਜਾਂ ਉਹਦੇ ਵੱਲ ਵੇਖ ਕੇ ਫਿਰ ਦੂਸਰੇ ਨੂੰ ਵੀ ਉਹ ਚੀਜ਼ ਚੰਗੀ ਮਹਿਸੂਸ ਹੁੰਦੀ ਹੈ। ਤੇ ਕੋਸ਼ਿਸ਼ ਕਰ ਰਹੇ ਹਾਂ ਵੀ ਸਾਰੇ ਵੱਧ ਤੋਂ ਵੱਧ ਸਾਡੇ ਕੋਲ ਆਉਣ, ਸੰਗਤ ਆਵੇ।
ਬਿਲਕੁਲ ਜੀ। ਤੇ ਬਾਕੀ ਵੀਰ ਜੀ ਇੱਕ ਮੋਬਾਈਲ ਨੰਬਰ ਜ਼ਰੂਰ ਜਾਰੀ ਕਰੋ ਕਿ ਕਿਸੇ ਵੀਰ ਨੇ ਸੰਪਰਕ ਕਰਨਾ ਹੋਵੇ, ਜਿਹੜਾ ਮੇਨ ਗੱਲ, ਕਿਉਂਕਿ ਕਿਤੇ ਵੀ ਆਪਾਂ ਪ੍ਰੋ ਉਹ ਨੰਬਰ ਜ਼ਰੂਰ ਜਾਰੀ ਕਰੋ ਜੀ।
ਉਹ ਨੰਬਰ ਮੇਰਾ ਹੈਗਾ ਚੁਰਾਨਵੇਂ ਇੱਕ ਬਹੱਤਰ ਬਹੱਤਰ ਤਿੰਨ ਸੌ ਦੋ ਜੀ, ਤੇ ਇਹ ਸਾਡਾ ਨੰਬਰ ਹੈ, ਉਹ ਸਾਡੇ ਨਾਲ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਆ।
ਵਾਹ
ਤੇ ਇਹ ਮੈਂ ਇੱਕ ਬੇਨਤੀ ਕਰੂੰਗਾ ਕਿ ਮੈਂ ਅੱਗੇ ਵੀ ਕਿਹਾ ਵੀ ਇਹ ਪ੍ਰੋਗਰਾਮ ਕਰਾਉਣੇ ਬਹੁਤ ਹੀ ਜ਼ਰੂਰੀ ਹੈ, ਖਾਸ ਕਰਕੇ ਸਾਡੇ ਪਿੰਡ ਵਰਗੇ ਨੂੰ, ਐਡੇ ਵਿਸ਼ਾਲ ਪਿੰਡ ਜਿਹੜਾ ਹੈਗਾ ਇਹਦੇ ਵਿੱਚ ਗੇਮਾਂ ਹੋਣੀਆਂ ਬਹੁਤ ਹੀ ਜ਼ਰੂਰੀ ਆ। ਲੋਕਾਂ ਦੇ ਜਿਹੜਾ ਮਾਇ ਜਿਹੜਾ ਦਿਮਾਗ ਉਹਨੂੰ ਸੈੱਟ ਕਰਨਾ ਉਹ ਗੇਮਾਂ ਹੀ ਕਰ ਸਕਦੀਆਂ। ਗੇਮਾਂ ਨਾਲ ਜੁੜ ਕੇ ਤੁਹਾਡੀ ਹੈਲਥ ਵੀ ਸਹੀ ਰਹਿੰਦੀ ਆ, ਤੁਹਾਡਾ ਮਾਇੰਡ ਵੀ ਸਹੀ ਰਹਿੰਦਾ, ਤੇ ਬੱਚੇ ਜਿਹੜੇ ਉਹ ਬਿਲਕੁਲ ਗਾਂਹ ਨੂੰ ਉਹਨਾਂ ਦਾ ਉਹ ਇੱਕ ਕੌਨਸੈਂਟਰੇਟ ਬਣਦਾ। ਜਦੋਂ ਅਸੀਂ ਦੇਖਦੇ ਰਹੇ, ਜੇ ਮੈਂ ਪਿੱਛੇ ਚੱਲ ਜਾਂ, ਇਹੋ ਹੀ ਗਰਾਊਂਡ ਤੁਸੀਂ ਆਹ ਦਿਖਾਇਓ ਗਰਾਊਂਡ ਸਾਰੀ, ਇਹ ਗਰਾਊਂਡ ਦੇ ਵਿੱਚ ਟੂਰਨਾਮੈਂਟ ਹੁੰਦੇ ਰਹੇ ਆ, ਬੜੇ ਟੂਰਨਾਮੈਂਟ ਹੋਏ ਆ। ਸਰਦਾਰ ਸੋਹਣ ਸਿੰਘ ਜੀ ਹੋਣੀ, ਸਰਦਾਰ ਮੁਖਿੰਦਰ ਸਿੰਘ ਜੀ ਹੋਣੀ ਤੇ ਸਾਰਾ ਇਹ ਸਕੂਲ ਸਟਾਫ ਜਿਹੜਾ ਇਹ ਅਸੀਂ ਦੇਖਦੇ ਰਹੇ ਆ। ਇਸ ਜਗ੍ਹਾ ਤੇ ਜਿੱਥੇ ਅਸੀਂ ਖੜੇ ਆ ਇੱਥੋਂ ਮੇਰਾ ਖਿਆਲ ਵੀਹ ਪੱਚੀ ਜਿਹੜੇ ਸਾਡੇ ਭੈਣ ਭਰਾ ਸਾਡੇ ਭੈਣ ਭਰਾ ਇਸ ਕੇ ਇੱਥੋਂ ਖੇਡ ਕੇ ਤੇ ਪੁਲਿਸ ਦੇ ਵਿੱਚ ਭਰਤੀ ਹੋ ਕੇ ਤੇ ਅੱਜ ਚੰਗੇ ਚੰਗੇ ਅਹੁਦਿਆਂ ਤੇ ਨੇ। ਮੈਂ ਦੇਖਦਾ ਰਿਹਾ ਵਾਂ, ਮੈਂ ਵੀਹ ਵੀਹ ਸਾਲ ਪੁਰਾਣੀ ਗੱਲ ਕਰ ਰਿਹਾ।
ਵਾਹ ਜੀ,
ਤੇ ਸਾਡਾ ਜਿਵੇਂ ਵਾੜੀ ਵਾਲਿਆਂ ਦਾ ਪਰਿਵਾਰ ਆ, ਬੜਾ ਵਧੀਆ ਪਰਿਵਾਰ, ਗੇਮਾਂ ਨਾਲ ਜੁੜੇ, ਹੋਰ ਵੀ ਜੁੜੇ। ਉਹ ਇੱਕ ਓਪਰਚੁਨਿਟੀ ਸੀ ਜਦੋਂ ਇਹ ਸਾਡੇ ਹਰ ਸਾਲ ਟੂਰਨਾਮੈਂਟ ਹੁੰਦਾ ਸੀ ਇਸ ਗਰਾਊਂਡ ਦੇ ਵਿੱਚ, ਤੇ ਸਰਦਾਰ ਸੋਹਣ ਸਿੰਘ ਜੀ ਹੋਣੀ ਤੇ ਤੇ ਉਹਨਾਂ ਦਾ ਸਾਰਾ ਹੀ ਸਟਾਫ, ਮਾਸਟਰ ਜੀ ਜਿਹੜੇ, ਉਹਨਾਂ ਦਾ ਸਾਰਾ ਹੀ ਸਟਾਫ ਇੱਥੇ ਗਰਾਊਂਡ ਦੇ ਵਿੱਚ ਟੂਰਨਾਮੈਂਟ ਕਰਾਉਂਦੇ ਸੀ ਤੇ ਸਾਨੂੰ ਵੀ ਉਦੋਂ ਉਤਸ਼ਾਹ ਹੁੰਦਾ ਸੀ ਕਿ ਯਾਰ ਇਹ ਟੂਰਨਾਮੈਂਟ ਆਉਣਾ ਵਾ, ਆਪਾਂ ਦੇਖਾਂਗੇ, ਗੇਮਾਂ ਖੇਡਾਂਗੇ, ਹਨਾ।
ਬਿਲਕੁਲ, ਵਾਹ,
ਤੇ ਬਹੁਤ ਲੋਕ ਖੇਡਦੇ ਵੀ ਰਹੇ ਆ। ਤੇ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰੂੰ ਕਿ ਆਪਾਂ ਖਾਸ ਕਰਕੇ ਐਨ ਆਰ ਆਈਆਂ ਨੂੰ, ਜਿਵੇਂ ਐਨ ਆਰ ਆਈ ਹੱਡੀ ਹੁੰਦੇ ਨੇ, ਰੀੜ੍ਹ ਦੀ ਹੱਡੀ ਹੁੰਦੇ ਨੇ ਇਹ ਕਿਸੇ ਵੀ ਪਿੰਡ ਦੇ, ਤੇ ਸਾਡਾ ਪਿੰਡ ਤੇ ਬਹੁਤ ਵਿਸ਼ਾਲ ਪਿੰਡ ਆ ਤੇ ਇੱਥੋਂ ਬਹੁਤ ਬਹੁਤ ਵਧੀਆ ਵਧੀਆ ਐਨ ਆਰ ਆਈ ਗਏ ਨੇ।
ਬਿਲਕੁਲ ਜੀ,
ਤੇ ਹਰ ਇੱਕ ਪਿੰਡ ਦੀ ਮੈਂ ਗੱਲ ਕਰੂੰਗਾ ਕਿ ਉਹ ਜੇ ਉਹਨਾਂ ਨੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ ਹੈ, ਸਮੈਕਾਂ ਤੋਂ ਬਚਾਉਣਾ ਹੈ, ਤੇ ਗੇਮਾਂ ਨਾਲ ਜੋੜੋ ਤੇ ਆਪਣਾ ਸਹਿਯੋਗ ਦਿਓ, ਟੀਮਾਂ ਬਣਾਓ, ਪਾਰਟੀਆਂ ਬਣਾਓ ਕਿ ਲੋਕਾਂ ਨੂੰ ਇਹ ਗੇਮਾਂ ਨਾਲ ਜੋੜਿਆ ਜਾਵੇ, ਐਂਟਰਟੇਨਮੈਂਟ ਨਾਲ ਜੋੜਿਆ ਜਾਵੇ ਵੱਧ ਤੋਂ ਵੱਧ।
ਵਾਹ ਜੀ,
ਸੋ ਮੈਂ ਬੇਨਤੀ ਕਰੂੰਗਾ ਵੱਧ ਤੋਂ ਵੱਧ ਤੁਸੀਂ ਆਉਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੇ ਬੱਚੇ ਖੇਡਣਾ ਚਾਹੁੰਦੇ ਉਹ ਸਾਡੇ ਕੋਲ ਆ ਸਕਣ।
ਵਾਹ ਜੀ,
ਹਾਂਜੀ ਦਿਲਬਾਗ ਜੀ।
ਬਿਲਕੁਲ ਜੀ, ਬਿਲਕੁਲ। ਮਿੰਟੂ ਸਿੱਧੂ ਜੀ, ਨਾਲ ਨਾਲ ਵੇਖੋ ਗਾਇਕੀ ਵੀ ਤੁਸੀਂ ਕਰਦੇ ਰਹੇ ਜੇ, ਸਾਰੇ ਕੰਮ ਸਮੇਂ-ਸਮੇਂ ਦੇ ਨਾਲ ਤੁਸੀਂ ਵਧੀਆ ਸੁਨੇਹਾ ਵੀ ਲਾਇਆ ਵੀ ਚਲੋ ਬੱਚੇ ਨੌਜਵਾਨ ਮੁੰਡੇ ਜਿਹੜੇ ਨਸ਼ਿਆਂ ਤੋਂ ਰਹਿਤ ਹੋ ਸਕਦੇ ਆ ਜੀ ਤੇ ਵੱਧ ਤੋਂ ਵੱਧ ਗੇਮਾਂ ਨਾਲ ਜੁੜਨ।
ਹਾਂਜੀ, ਬਿਲਕੁਲ ਬਿਲਕੁਲ
ਬਿਲਕੁਲ ਜੀ। ਤੇ ਹੋਰ ਕੋਈ ਨੌਜਵਾਨ ਵੀਰਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਆ, ਜਿਵੇਂ ਨੌਜਵਾਨ ਪੀੜ੍ਹੀ ਆ, ਹੋਰ ਵੀ ਕੋਈ ਮੈਸੇਜ, ਜਿਵੇਂ ਕੋਈ ਤੁਸੀਂ ਦੱਸਿਆ ਜਿਵੇਂ ਖੇਡਾਂ ਨਾਲ ਬੜੇ ਵੀਰ ਜੁੜ ਕੇ ਇੱਥੋਂ ਗਏ, ਆਪਣੇ ਭਰਤੀ ਹੋਇਆ ਪੁਲਿਸ 'ਚ ਵੀ, ਫੌਜ 'ਚ ਵੀ, ਤੇ ਤਗੜੀਆਂ ਤਗੜੀਆਂ ਪੋਸਟਾਂ ਤੇ ਆ ਜੀ।
ਬਿਲਕੁਲ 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 ਬਿਲਕੁਲ। ਇੱਥੋਂ ਇਹ ਗਰਾਊਂਡ ਚੋਂ ਖੇਡ ਕੇ ਗਏ ਤੇ ਅੱਜ ਕੱਲ ਦੇ ਨੌਜਵਾਨਾਂ ਨੂੰ ਮੇਰਾ ਇਹੋ ਹੀ ਸੁਨੇਹਾ ਕਿ ਆਪਣੇ ਆਪ ਨੂੰ ਬਚਾਓ, ਆਪਣੀ ਜਵਾਨੀ ਬਚਾਓ, ਤੁਸੀਂ ਇਹ ਜਵਾਨੀ ਨੂੰ ਬਚਾ ਕੇ ਰੱਖੋ, ਕਿਉਂਕਿ ਇਹ ਸਾਡੇ ਜਵਾਨੀ ਜਿਹੜੇ ਸਾਡੇ ਬੱਚੇ ਹੁੰਦੇ ਆ ਸਾਡੇ, ਉਹ ਫਿਊਚਰ ਹੁੰਦੇ ਨੇ ਤੁਹਾਡਾ, ਤੁਹਾਡੇ ਦੇਸ਼ ਦਾ।
ਤੇ
ਤੇ ਨਸ਼ਿਆਂ 'ਚ ਲੋਕ ਬਹੁਤ ਗਲਤਾਨ ਹੋਈ ਜਾਂਦੇ ਨੇ, ਕੁਛ ਜਿਹੜੇ ਚੰਗੇ ਬੱਚੇ ਨੇ ਉਹ ਬਾਹਰ ਤੁਰੇ ਜਾਂਦੇ ਨੇ।
ਬਿਲਕੁਲ,
ਤੇ ਇਸ ਕਰਕੇ ਵੱਧ ਤੋਂ ਵੱਧ ਤੁਸੀਂ ਆਪਣੇ ਪਿੰਡ ਦੀ ਸ਼ਾਨ ਬਣੋ, ਆਪਦੇ ਮਾਂ ਪਿਓ ਦਾ ਸਤਿਕਾਰ ਕਰੋ ਵੱਧ ਤੋਂ ਵੱਧ, ਕਿਉਂਕਿ ਮਾਂ ਪਿਓ ਦਾ ਸਤਿਕਾਰ ਕਰੋਗੇ ਤੇ ਤੁਹਾਨੂੰ ਤੁਹਾਨੂੰ ਵੀ ਸਤਿਕਾਰ ਮਿਲੂਗਾ। ਤੇ ਪੜ੍ਹਾਈ ਵੀ ਜ਼ਰੂਰ ਕਰੋ, ਵੱਧ ਤੋਂ ਵੱਧ ਗੇਮਾਂ ਨਾਲ ਜੁੜੋ ਤੇ ਨਸ਼ਿਆਂ ਤੋਂ ਬਚੋ ਵੱਧ ਜਿੰਨਾ ਤੁਸੀਂ ਬਚ ਸਕਦੇ।
ਵਾਹ ਜੀ,
ਬੜੀ ਦਲਕਾਨ ਹੈ ਦਿਲਬਾਗ ਵੀਰ, ਤੇ ਮੈਂ ਅੱਗੇ ਵੇਂਹਦਾ ਰਹਿੰਦਾ ਵੀ ਬੜੀ ਖੇਤੀ ਦੀ ਗੱਲ ਕਰਦਾ ਵੀ ਜੇ ਨਸ਼ਿਆਂ ਨੂੰ ਬਚਾਉਣਾ ਹੋਵੇ ਤੇ ਆਪਾਂ ਹੋਰ ਕੋਈ ਅਲਟੀਮੇਟ ਲਿਆਈਏ। ਸੋ ਮੈਂ ਜਿਹੜਾ ਅਲਟੀਮੇਟ ਲੈ ਕੇ ਆਇਆ, ਮੇਰਾ ਇਹੋ ਹੀ ਅਲਟੀਮੇਟ ਆ, ਵੀਰ ਗੁਰਜੰਟ ਵੀ ਇਹ ਚੀਜ਼ ਸਾਥ ਦੇ ਰਿਹਾ ਵੀ ਗੇਮਾਂ ਕਰਾਈਆਂ ਜਾਣ, ਵੱਧ ਤੋਂ ਵੱਧ ਟੂਰਨਾਮੈਂਟ ਕਰਾਓ।
ਬਿਲਕੁਲ ਜੀ, ਵਾਹ ਜੀ ਵਾਹ,
ਵੱਧ ਤੋਂ ਵੱਧ ਗੇਮਾਂ ਕਰਾਓ। ਸਾਡੇ ਤੋਂ ਐਡੀ ਉਹ ਕਪੈਸਿਟੀ ਨਹੀਂ ਹੈਗੀ ਵੀ ਅਸੀਂ ਸਾਰੀਆਂ ਗੇਮਾਂ ਕਰਾ ਸਕੀਏ, ਹਨਾ, ਕਿਉਂਕਿ ਬਹੁਤ ਵੱਡਾ ਹੋ ਜਾਂਦਾ, ਬੜੇ ਦਿਨ ਚਾਹੀਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਤੁਸੀਂ ਜੇ ਬੱਚਿਆਂ ਨੂੰ ਬਚਾਉਣਾ ਹੈ ਜਾਂ ਮਤਲਬ ਆਪਦੇ ਪਿੰਡ ਦੇ ਬੱਚਿਆਂ ਨੂੰ ਬਚਾਉਣਾ, ਤੇ ਵੱਧ ਤੋਂ ਵੱਧ ਗੇਮਾਂ ਨਾਲ ਜੋੜੋ, ਚੰਗੀਆਂ ਗੱਲਾਂ ਨਾਲ ਜੋੜੋ, ਤਾਂ ਕਿ ਜਿਹੜਾ ਬੱਚਿਆਂ ਦਾ ਜਿਹੜਾ ਮਾਈਂਡ ਆ, ਜਿਹੜਾ ਦਿਮਾਗ, ਉਹ ਗਲਤ ਬੰਨੇ ਨਾ ਜਾ ਸਕੇ।
ਵਾਹ, ਬੜੀ ਵਧੀਆ ਗੱਲ ਕੀਤੀ ਜੀ ਮਿੰਟੂ ਸਿੱਧੂ ਨੇ, ਕਿਉਂਕਿ ਵਾਕਿਆ ਹੀ ਜਿਵੇਂ ਆਪਾਂ ਕਬੱਡੀ ਪਹਿਲੋਂ ਵੇਖੋ ਕਬੱਡੀ ਦੀ ਕੋਈ ਇੰਨੀ ਨਹੀਂ ਸੀਗੀ ਤੇ ਹੁਣ ਕਬੱਡੀ ਦੀ ਕਦਰ ਪਈ ਆ।
ਹਾਂ
ਵੇਖੋ ਮੁੰਡੇ ਮਿਹਨਤਾਂ ਵੀ ਕਰਦੇ ਆ, ਕਿੱਡਾ ਸੋਹਣਾ ਹਨਾ।
ਜੀ,
ਤੇ ਐਟੋਮੈਟਿਕ ਹੀ ਹੁੰਦਾ ਵਾ ਵੀ ਮੈਂ ਖੇਡ ਖੇਡਾਂ ਤੇ ਚਲੋ ਆਪਣਾ ਕੋਈ ਮਾਂ ਪਿਓ ਦਾ ਨਾਂ ਰੋਸ਼ਨ ਕਰਾਂ।
ਬਿਲਕੁਲ ਬਿਲਕੁਲ।
ਬਿਲਕੁਲ ਜੀ ਬਿਲਕੁਲ,
ਮੈਂ ਐਡ ਕਰੂੰਗਾ, ਨਾਂ ਰੋਸ਼ਨ ਤੋਂ ਤੁਸੀਂ ਗੱਲ ਕੀਤੀ ਕਿ ਜਿੰਨਾ ਜਿਹੜੇ ਵੀ ਸਾਡੇ ਪਿੰਡ ਦੇ ਜਿੰਨਾ ਵੀ ਨਾਂ ਰੋਸ਼ਨ ਕੀਤਾ ਸਾਡਾ ਸਾਡੇ ਪਿੰਡ ਦਾ ਤੇ ਆਪ ਦਾ, ਉਹਨਾਂ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ ਸਨਮਾਨ ਕੀਤਾ ਜਾਵੇ। ਮਤਲਬ ਅਸੀਂ ਇੰਨੀ ਜੋਗੇ ਨਹੀਂ ਕਿ ਉਹਨਾਂ ਨੂੰ ਸਨਮਾਨ ਦੇ ਪਾਈਏ, ਪਰ ਜੋ ਵੀ ਸਾਡੇ ਕੋਲ ਕੋਈ ਚਿੰਨ੍ਹ ਹੋਊਗਾ, ਅਸੀਂ ਉਹਨਾਂ ਨੂੰ ਸੱਦ ਕੇ, ਉਹਨਾਂ ਨੂੰ ਉਹਨਾਂ ਦੀ ਫੈਮਿਲੀ ਨੂੰ ਸੱਦ ਕੇ ਅਸੀਂ ਉਹਨਾਂ ਦਾ ਸਤਿਕਾਰ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਤੇ ਮੈਂ ਵਾਰ-ਵਾਰ ਕਹਿੰਦਾ ਕਿ ਇਹ ਇਕੱਲਾ ਪ੍ਰੋਗਰਾਮ ਸਾਡਾ ਨਹੀਂ ਆ, ਇਹ ਸਾਰਿਆਂ ਦਾ ਹੀ ਆ, ਤੇ ਰਲ ਮਿਲ ਕੇ ਆਪਾਂ ਇਹ ਈਵੈਂਟ ਜਿਹੜਾ ਇਹ ਗੇਮਾਂ ਵਾ ਜ਼ਰੂਰ ਕਰਾਈਏ। ਸਭਰਾ ਦੀ ਤੁਸੀਂ ਗਰਾਊਂਡ ਦੇਖੋਗੇ ਤੇ ਵਿਸ਼ਾਲ ਗਰਾਊਂਡ ਹੈ, ਬਹੁਤ ਵੱਡੀ ਗਰਾਊਂਡ ਹੈ।
ਬਿਲਕੁਲ ਜੀ ਬਿਲਕੁਲ,
ਤੇ ਆਮ ਪਿੰਡਾਂ 'ਚ ਮੈਂ ਦੇਖਿਆ ਹੈ ਕਿ ਲੋਕ ਗੇਮਾਂ ਖੇਡਣਾ ਚਾਹੁੰਦੇ ਆ ਪਰ ਉਹਨਾਂ ਤੋਂ ਗਰਾਊਂਡ ਨਹੀਂ ਹੁੰਦੀ। ਸੋ ਸਾਡੇ ਕੋਲ ਗਰਾਊਂਡ ਆ, ਬੜਾ ਭਾਗਾਂਸ਼ਾਲੀ ਪਿੰਡ ਹੈ, ਬੜਾ ਵਧੀਆ ਪਿੰਡ ਹੈ, ਚੰਗਾ ਪਿੰਡ ਹੈ, ਹਰ ਇੱਕ ਬੰਦਾ ਹੀ ਚੰਗਾ ਸਾਡੇ ਪਿੰਡ ਦਾ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ।
ਬਿਲਕੁਲ ਜੀ ਬਿਲਕੁਲ। ਵਾਹ ਜੀ ਵਾਹ,
ਸਾਰੇ ਰਾਜਨੀਤੀ ਵਾਲੇ, ਸਾਰੇ ਧਾਰਮਿਕ, ਸਾਰੇ ਚੰਗੇ ਲੋਕ ਨੇ। ਇਤਿਹਾਸੀ ਪਿੰਡ ਹੈ ਸਾਡਾ, ਤੇ ਤੁਸੀਂ ਵੱਧ ਤੋਂ ਵੱਧ ਆਪਾਂ ਆਪਣੇ ਪਿੰਡ ਦਾ ਮਾਣ ਵਧਾਈਏ ਤੇ ਅਸੀਂ ਉਹਨਾਂ ਨੂੰ ਵੀ ਸੱਦ ਕੇ ਸਨਮਾਨ ਕਰਾਂਗੇ ਜੀ।
ਵਾਹ ਜੀ ਵਾਹ, ਬੜੀ ਵਧੀਆ ਗੱਲ ਕੀਤੀ ਵੀਰ ਨੇ ਜੀ। ਤੇ ਮਿੰਟੂ ਸਿੱਧੂ ਜੀ, ਕਲਾਕਾਰੀ ਦਾ ਵੀ ਤੁਹਾਨੂੰ ਬੜਾ ਸ਼ੌਂਕ ਸੀਗਾ ਤੇ ਕਦੀ ਕਦੀ ਤੁਸੀਂ ਚੰਗੇ ਗਾਣੇ ਜਿਹੜੇ ਸੇਧ ਦੇਣ ਵਾਲੇ ਗਾਉਂਦੇ ਜੇ, ਤੇ ਸਮੇਂ ਸਮੇਂ ਜਿਵੇਂ ਆਪਣਾ ਬੱਬੂ ਮਾਨ ਜੀ ਜਿਵੇਂ ਸਾਲ ਦੇ ਵਿੱਚ ਗਾਣਾ ਭਾਵੇਂ ਇੱਕ ਹੀ ਗਾਵੇ ਪਰ ਕੁਝ ਵਧੀਆ ਤਰੀਕੇ ਨਾਲ, ਕਿ ਅੱਗੇ ਕੀ ਹਿਸਾਬ ਕਿਤਾਬ ਹੈ ਜੀ ਗਾਉਣ ਬਾਰੇ ਜੀ?
ਜੀ ਜੀ। ਇਹ ਗਾਇਕੀ ਬੜੀ ਵਧੀਆ ਚੀਜ਼ ਹੈ ਜੀ, ਤੇ ਮੈਂ ਵੀ ਕੋਸ਼ਿਸ਼ ਕੀਤੀ ਸੀ ਤੇ ਮਹਾਰਾਜ ਨੇ ਕਿਰਪਾ ਵੀ ਕੀਤੀ ਸੀ। ਗਾਉਣ, ਹਾਂਜੀ ਬਿਲਕੁਲ ਚੱਲੇ ਸੀ ਜੀ, ਕੁਝ ਵੱਖਰਾ ਕਰਨ ਦਾ, ਤੇ ਲੋਕ ਪੁੱਛਦੇ ਵੀ ਕਿਹੜਾ ਪਿੰਡ ਹੈ, ਸਭਰਾ ਪਿੰਡ ਹੈ ਜੀ।
ਬਹੁਤ ਸੋਹਣਾ ਗਾਣੇ ਚੱਲੇ ਸੀ ਤੁਹਾਡੇ।
ਚਲੋ ਕੋਸ਼ਿਸ਼ ਕੀਤੀ ਤੇ ਗਾਂਹ ਵੀ ਜੇ ਪ੍ਰਮਾਤਮਾ ਨੇ ਕਿਰਪਾ ਕੀਤੀ ਤੇ ਜ਼ਰੂਰ ਕੋਸ਼ਿਸ਼ ਕਰਾਂਗੇ। ਤੇ ਮੈਂ ਵੇਖੋ ਹਰ ਕਿਸੇ ਨੂੰ ਵੱਖਰਾ ਕਰਨਾ ਚਾਹੀਦਾ ਹੈ, ਕੁਛ ਆਪਣੀ ਜ਼ਿੰਦਗੀ ਦੇ ਵਿੱਚ ਉਹਨੂੰ ਚੰਗਾ ਕਰਨਾ ਚਾਹੀਦਾ, ਵੱਖਰਾ ਕਰਨਾ ਚਾਹੀਦਾ ਤਾਂ ਕਿ ਉਹ ਆਪ ਦਾ ਤੇ ਪਰਿਵਾਰ ਦਾ, ਪਿੰਡ ਦਾ ਨਾਂ ਕਰੇ।
ਬਿਲਕੁਲ,
ਸੋ ਜੇ ਕਿਰਪਾ ਰਹੀ ਪਰਮਾਤਮਾ ਦੀ, ਕਿਉਂਕਿ ਜ਼ਿੰਮੇਵਾਰੀਆਂ ਬਹੁਤ ਪੈ ਗਈਆਂ, ਕੁਛ ਲਾਈਫ ਦੇ ਵਿੱਚ ਪ੍ਰੋਬਲਮ ਆ ਗਈਆਂ ਸੀ ਤੇ ਫੇਸ ਕੀਤੀਆਂ, ਹੋ ਗਈਆਂ, ਚਲੋ ਲੰਘ ਜਾਣੀਆਂ, ਪਰਮਾਤਮਾ ਕਰੇ ਤੇ ਉਹ ਵੀ ਟਾਈਮ ਆਊਗਾ ਦਿਲਬਾਗ ਜੀ, ਕੋਈ ਗੱਲ ਨਹੀਂ।
ਵਾਹ, ਬਿਲਕੁਲ ਜੀ ਬਿਲਕੁਲ, ਕਈ ਹੋ ਜਾਣ ਚੱਕ।
ਸੋ ਦਿਲਬਾਗ ਵੀਰ ਵੀ ਮੇਰਾ ਬਹੁਤ ਵਧੀਆ ਵੀਰ ਹੈ, ਲੋਕਾਂ ਨੂੰ ਫਰੇਮ ਕਰਕੇ ਤੇ ਲੋਕਾਂ ਤੱਕ ਪਹੁੰਚਾਉਂਦਾ ਹੈ।
ਵਾਹ ਜੀ,
ਤੇ ਇਸ ਵੀਰ ਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਮੈਂ ਇਹਨੂੰ ਅੱਜ ਤੋਂ ਦੋ ਚਾਰ ਪੰਜ ਸਾਲ ਪਹਿਲਾਂ ਜਦੋਂ ਇਹਨੇ ਸਟਾਰਟ ਕੀਤਾ ਸੀ, ਮੈਂ ਇਹਨੂੰ ਆਖਿਆ ਸੀ, ਮੈਂ ਕਿਹਾ ਦਿਲਬਾਗ, ਕਿਉਂਕਿ ਇੱਕ ਗੱਲ ਮੈਂ ਹੋਰ ਐਡ ਕਰਦਾ ਦਿਲਬਾਗ ਸਿੰਘ, ਢੀਠ ਹੋਣਾ ਪਊਗਾ, ਬੇਸ਼ਰਮ ਹੋਣਾ ਪਊਗਾ, ਨਹੀਂ ਤੇ ਲੋਕ ਤੁਹਾਨੂੰ ਇੱਕ ਪੈਰ ਨਹੀਂ ਪੁੱਟਣ ਦਿੰਦੇ।
ਵਾਹ ਜੀ ਵਾਹ, ਬਿਲਕੁਲ ਜੀ, ਬਿਲਕੁਲ। ਢੀਠ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਜ ਤੁਹਾਡੇ ਤੁਸੀਂ ਦੱਸਣ ਡਿਆ ਕਿ ਪੰਜਾਹ ਹਜ਼ਾਰ ਸਬਸਕ੍ਰਾਈਬਰ ਤੁਹਾਡੇ ਹੋ ਗਏ ਆ।
ਹੋ ਚੁੱਕਿਆ ਜੀ।
ਪੰਜਾਹ ਹਜ਼ਾਰ ਸਬਸਕ੍ਰਾਈਬਰ ਕਰਨਾ ਬਹੁਤ ਵੱਡੀ ਚੁਣੌਤੀ ਹੈ ਤੇ ਲੱਗੇ ਰਹੋ, ਕੋਈ ਗੱਲ ਨਹੀਂ, ਜਦੋਂ ਤੁਸੀਂ ਲੱਗੇ ਰਹੋਗੇ ਲੋਕ ਆਪਣੇ ਆਪ ਹੀ ਤੁਹਾਡੇ ਪਿੱਛੇ ਵੀ ਆਉਂਦੇ ਆ।
ਬਿਲਕੁਲ। ਵਾਹ ਜੀ ਵਾਹ,
ਸੋ ਬੜਾ ਧੰਨਵਾਦ ਤੇ ਦਿਲਬਾਗ ਵੀਰ ਜਿਹੜੇ ਸਾਡੇ ਸੱਦੇ ਛੋਟੇ ਸੱਦੇ ਤੇ ਆਏ, ਤੇ ਤੁਸੀਂ ਇਹ ਸਾਰਿਆਂ ਨੂੰ ਬੇਨਤੀ ਹੈ ਕਿ ਤਿਆਰੀ ਵੱਟ ਲਓ।
ਵਾਹ ਜੀ
ਜਿਹੜੇ ਬੱਚੇ ਗੇਮਾਂ ਕਰਦੇ ਆ ਉਹਨਾਂ ਨੂੰ ਆਪਾਂ ਗੇਮਾਂ ਦਾ ਮੌਕਾ ਦੇਵਾਂਗੇ ਸਭਰਾ ਗਰਾਊਂਡ ਤੇ।
ਵਾਹ ਜੀ ਵਾਹ, ਬਹੁਤ ਧੰਨਵਾਦ ਜੀ। ਇਹ ਸਨ ਮਿੰਟੂ ਸਿੱਧੂ ਸਾਹਿਬ ਜੀ, ਸਾਡੇ ਪਿੰਡ ਦੀ ਸ਼ਾਨ ਜੀ, ਕਿਉਂਕਿ ਕੱਲਾ ਨਾਲ ਵੇਖੋ ਗਾਇਕੀ ਵੀ ਵੀਰ ਸਾਡੇ ਸਮੇਂ ਸਮੇਂ ਦੇ ਨਾਲ ਚੰਗੇ ਚੰਗੇ ਗਾਣੇ ਲੈ ਕੇ ਵੀਰ ਆਉਂਦਾ ਰਿਹਾ ਹੈ ਜੀ। ਤੇ ਤੁਸੀਂ ਦੇਖ ਸਕਦੇ ਆ ਅਜੇ ਵੀ ਵੀਰ ਸਾਡੇ ਨੇ ਇਹ ਵੀਰ ਵੀ ਕਵਾਲੀਆਂ ਲੈ ਕੇ ਆ ਰਿਹਾ ਥੋੜੇ ਸਮੇਂ ਤੱਕ ਤੁਹਾਡੇ, ਉਹ ਵੀ ਆਪਾਂ ਤੁਹਾਨੂੰ ਰੂਬਰੂ ਕਰਾਵਾਂਗੇ, ਕਿਉਂਕਿ ਸੰਗਤਾਂ ਦੇ ਦਰਸ਼ਨ। ਤੇ ਬਾਕੀ ਆਹ ਗਰਾਊਂਡ ਵੇਖ ਲਓ ਤੁਸੀਂ ਵੀ ਕਿੱਡੀ ਵੱਡੀ ਗਰਾਊਂਡ ਆ ਜੀ, ਵੱਡੇ ਸਭਰਾ ਦੀ ਐਡੀ ਗਰਾਊਂਡ ਬਾਈ ਜੀ। ਮੇਰੇ ਹਿਸਾਬ ਨਾਲ ਇੱਕ ਇਹ ਤੇ ਇੱਕ ਪੱਟੀ ਹੋ ਗਈ, ਦੋ ਗਰਾਊਂਡਾਂ, ਇਹਦੇ ਨਾਲ ਦੀ ਗਰਾਊਂਡ ਨਹੀਂ ਹੈਗੀ ਕਿਤੇ ਨਾ।
ਪੱਟੀ ਹੋ ਗਈ ਸ਼ਾਇਦ। ਹਾਂਜੀ, ਨਹੀਂ ਨਹੀਂ, ਸਾਡੇ ਪਿੰਡ ਦੀ ਬਹੁਤ ਵੱਡੀ ਗਰਾਊਂਡ ਆ, ਜਿੱਡਾ ਵੱਡਾ ਸਾਡਾ ਪਿੰਡ ਆ ਓਡੀ ਵੱਡੀ ਗਰਾਊਂਡ ਆ। ਪਰ ਵੱਧ ਤੋਂ ਵੱਧ ਇੱਥੋਂ ਜੁੜੋ ਗਰਾਊਂਡ ਦੇ ਨਾਲ, ਗਰਾਊਂਡ ਨੂੰ ਆਪਾਂ ਇਸਤੇਮਾਲ ਕਰੀਏ ਚੰਗੇ ਕੰਮਾਂ ਲਈ।
ਵਾਹ ਜੀ
ਤੇ ਸਰਕਾਰਾਂ ਦੇ ਨਾਲ ਨਾਲ ਜੋ ਸਰਕਾਰਾਂ ਆਈਆਂ ਉਹਨਾਂ ਨੇ ਪੌੜੀਆਂ ਵੀ ਬਣਾਈਆਂ, ਸਟੇਡੀਅਮ ਵੀ ਬਣਾਇਆ ਵਾ, ਬਹਿਣ ਦਾ ਵੀ ਪ੍ਰਬੰਧ ਹੈਗਾ, ਖਲੋਣ ਦਾ ਵੀ ਹੈਗਾ, ਪਿੱਛੇ ਬਾਥਰੂਮ ਵੀ ਬਣਿਆ, ਹਰ ਇੱਕ ਪ੍ਰਬੰਧ ਹੈਗਾ ਵਾ ਯਾਨੀ ਕਿ।
ਵਾਹ ਜੀ, ਬਿਲਕੁਲ
ਤੇ ਸੋ ਇਸ ਚੀਜ਼ ਦਾ ਆਪਾਂ ਨੂੰ ਫਾਇਦਾ ਲੈਣਾ ਚਾਹੀਦਾ ਵੱਧ।
ਲੈਣਾ ਚਾਹੀਦਾ ਹੈ ਵਾਕਿਆ ਜੀ। ਬਹੁਤ ਸੋਹਣੀ ਗੱਲ ਜੀ। ਇਹ ਸਨ ਮਿੰਟੂ ਸਿੱਧੂ ਸਾਹਿਬ ਜੀ, ਜਿਨੇ ਆਪਾਂ ਨੂੰ ਸਾਰੀ ਗੱਲਬਾਤ ਤੋਂ ਜਾਣੂ ਕਰਾਇਆ ਵੀ ਵੱਧ ਤੋਂ ਵੱਧ ਨੌਜਵਾਨ ਵੀਰਾਂ ਨੂੰ ਨਸ਼ਿਆਂ ਚੋਂ ਕੱਢਣ ਦੀ ਇਹ ਬਹੁਤ ਵੱਡਾ ਵਧੀਆ ਉਪਰਾਲਾ ਹੈ। ਚਲੋ ਲੋਹੜੀ ਬੜੇ ਵਧੀਆ ਤਰੀਕੇ ਦੇ ਨਾਲ ਵੇਖੋ ਬੱਚਿਆਂ ਦੀਆਂ ਗੇਮਾਂ ਵੀ ਹੋ ਜਾਣ, ਖੇਡਾਂ ਵੀ ਹੋ ਜਾਣ ਤੇ ਮੈਡੀਕਲ ਕੈਂਪ ਵੀ ਲਾਏ ਜਾਣਗੇ ਜੀ। ਤੇ ਵੱਧ ਤੋਂ ਵੱਧ ਤੀਹ ਇਕੱਤੀ ਜਨਵਰੀ ਨੂੰ ਆਪਾਂ ਸਹਿਯੋਗ ਦੇਣਾ ਹੈ ਭਰਾ ਦਾ। ਤੇ ਜੇ ਕੋਈ ਵੀਰ ਹੋਰ ਵੀ ਸਹਿਯੋਗ ਦੇਣਾ ਚਾਹੁੰਦਾ ਹੋਵੇ ਤੇ ਮਿੰਟੂ ਸਿੱਧੂ ਦਾ ਨੰਬਰ ਭਰਾ ਨੇ ਜਾਰੀ ਕਰਤਾ ਵਾ। ਤੇ ਸਿੱਧੂ ਸਾਹਿਬ ਜੀ ਇੱਕ ਵਾਰ ਨੰਬਰ ਫੇਰ ਦੱਸ ਦਿਓ ਸੰਗਤਾਂ ਨੂੰ ਮਾੜਾ ਜਿਹਾ ਕਰਾਂ ਵੀ ਜੇ ਕੋਈ ਵੀਰ।
ਇਹ ਚੁਰਾਨਵੇਂ ਇੱਕ ਬਹੱਤਰ ਬਹੱਤਰ ਤਿੰਨ ਸੌ ਦੋ ਤੁਸੀਂ ਲਿਖ ਵੀ ਦਿਓ ਫੋਨ ਤੇ, ਤੇ ਸੰਪਰਕ ਕਰ ਸਕਦੇ ਜੋ ਕੋਈ ਵੀ ਬੱਚਾ ਖੇਡਣਾ ਚਾਹੁੰਦਾ, ਕੋਈ ਵੀ ਉਹ ਚ ਟੈਲੈਂਟ ਹੈਗਾ ਵਾ, ਸਾਡੇ ਨਾਲ ਸੰਪਰਕ ਕਰੋ ਜੀ ਵੱਧ ਤੋਂ ਵੱਧ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਵਾਹ ਜੀ ਵਾਹ, ਤੇ ਧੰਨਵਾਦ ਜੀ।
ਧੰਨਵਾਦ।
ਤੇ ਜੇ ਕੋਈ ਵੀਰ ਸਹਿਯੋਗ ਵੀ ਦੇਣਾ ਚਾਹੁੰਦਾ ਜੀ, ਚਲੋ ਕਈ ਵਾਰ ਹੁੰਦਾ ਬਾਈ ਜੀ ਖਰਚੇ ਵੀ ਆਉਂਦੇ ਨੇ ਜੇ ਗੱਲ ਕਰੀਏ ਤਾਂ। ਤੇ ਕਰੋ ਵੀਡੀਓ ਸ਼ੇਅਰ। ਬਾਕੀ ਬਹੁਤ ਸੋਹਣਾ ਕੰਮ ਕਰ ਆ। ਵੇਖੋ ਨੌਜਵਾਨ ਵੀਰ ਆ ਸਾਡੇ ਪਿੰਡ ਦੇ ਨਾਲ, ਵੇਖੋ ਸਹਿਯੋਗ ਦਿੰਦੇ ਨੇ, ਭੈਣ ਭਰਾਵਾਂ ਦੇ ਸਹਿਯੋਗ ਦੇ ਸਦਕੇ ਹੀ ਸਾਰਾ ਕੰਮ ਬਾਈ ਜੀ ਮੋਰਚੇ ਫਤਿਹ ਹੁੰਦੇ ਆ। ਤੇ ਆ ਵੇਖੋ ਅੰਗਰੇਜ਼ ਸਿੰਘ ਵੀਰ ਵੀ ਪਹੁੰਚ ਗਿਆ ਨਿੱਕੇ ਜਿਹੇ ਸੱਦੇ ਤੇ। ਹੋਰ ਜੀ ਅੰਗਰੇਜ਼ ਸਿੰਘ ਜੀ, ਇਹ ਵੀਰ ਜਿਹੜਾ ਉਪਰਾਲਾ ਕਰ ਰਿਹਾ, ਕੀ ਕਹਿਣਾ ਚਾਹੁੰਦੇ ਭਰਾ ਵੱਲੋਂ?
ਬਹੁਤ ਵਧੀਆ ਉਪਰਾਲਾ ਭਾਈ ਹੋਣੀ ਹਰ ਸਾਲ ਦੀ ਤਰ੍ਹਾਂ ਕਰਾਉਂਦੇ ਆ, ਇਸ ਵਾਰ ਵੀ ਚਲੋ ਆਪਾਂ ਵੀ ਨਾਲ ਵੱਧ ਚੜ ਕੇ ਸੰਯੋਗ ਪਾਵਾਂਗੇ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਜਿੰਨਾ ਹੋ ਸਕੇ ਵੀਰ ਦਾ ਚਲੋ ਮਾਨ ਤਾਨ ਕਰੀਏ ਆਪਾਂ, ਆਪਣੇ ਪਿੰਡ ਦਾ ਕੰਮ ਆ ਭਾਈ, ਬਿਲਕੁਲ ਸਾਰਿਆਂ ਨੂੰ ਹੁੰਗਾਰਾ ਦੇਣਾ ਚਾਹੀਦਾ।
ਵਾਹ ਜੀ ਵਾਹ, ਬਿਲਕੁਲ ਜੀ ਬਿਲਕੁਲ, ਮਾੜੇ ਮਾੜੇ ਕੰਮਾਂ ਤੋਂ ਨਿਰਾਇਤ ਤੋਂ, ਜਿਵੇਂ ਨਸ਼ੇ ਪੱਤੇ ਤੋਂ ਨੌਜਵਾਨ ਵੀਰ ਹੈ ਨਾ, ਤੇ
ਬਿਲਕੁਲ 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 ਹਾਂਜੀ ਹਾਂਜੀ ਬਿਲਕੁਲ
ਬਿਲਕੁਲ ਗੇਮਾਂ ਨਾਲ ਜੁੜਨਾ ਚਾਹੀਦਾ।
ਗੁੜ ਨਾਲ ਜੋੜਨਾ ਚਾਹੀਦਾ ਜੀ।
ਗੇਮਾਂ ਨਾਲ ਨਾਲੇ ਜੁੜਨਾ ਚਾਹੀਦਾ। ਹਾਂਜੀ।
ਬਿਲਕੁਲ ਜੀ। ਤੇ ਹੋਰ ਸਾਹਿਬ ਜੀ, ਤੁਸੀਂ ਕੁਝ ਬੋਲਣਾ ਚਾਹੁੰਦੇ ਜੀ?
ਬਸ ਜੀ ਬਸ।
ਵਾਹ ਜੀ ਵਾਹ, ਠੀਕ ਆ ਜੀ। ਤੇ ਕਰ ਦਿਓ ਵੀਡੀਓ ਸ਼ੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।